ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਜਿਹੜਾ ਇੱਕ ਤਰੀਕ ਇੱਕ ਫਰਵਰੀ ਨੂੰ ਜਿਹੜਾ ਆ ਉਹ ਆ ਰਿਹਾ ਸੀ। ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਪ੍ਰਕਾਸ਼ ਉਤਸਵ ਦੀਆਂ। ਤੇ ਕੱਲ੍ਹ ਇਕੱਤੀ ਤਰੀਕ ਨੂੰ ਜਿਹੜਾ ਆ ਇਸ ਸੰਬੰਧ ਵਿੱਚ ਇੱਕ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਚੱਕ ਹਕੀਮ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚੋਂ ਹਰ ਹਰਗੋਬਿੰਦ ਨਗਰ ਵਾਲੀ ਸਾਈਡ ਤੋਂ ਨਿਕਲਦੇ ਹੋਏ ਬਾਜ਼ਾਰ ਦੇ ਵਿੱਚੋਂ ਫਿਰ ਵਾਪਸੀ ਜਾ ਕੇ ਚੱਕ ਹਕੀਮ ਗੁਰਦੁਆਰਾ ਸਾਹਿਬ ਜਿਹੜੀ ਆ ਇਹ ਖਤਮ ਹੋਣੀ ਆ। ਇਸ ਦੌਰਾਨ ਕੁਛ ਕੁਝ ਸਮਾਂ ਜਿਹੜਾ ਆ ਇਹ ਹਾਈਵੇ ਦੇ ਉੱਤੇ ਜਿਹੜੀ ਸ਼ੋਭਾ ਯਾਤਰਾ ਜਿਹੜੀ ਗੁਜ਼ਰਦੀ ਆ, ਉਹਦੇ ਵਿੱਚ ਸਾਨੂੰ ਇੱਕ ਜਿਹੜਾ ਫਿਰ ਟ੍ਰੈਫਿਕ ਪਲਾਨ ਡਾਇਵਰਜ਼ਨ ਦਾ ਉਹ ਦੇਣਾ ਪੈਂਦਾ ਤਾਂ ਕਿ ਨਿਰਵਿਘਨ ਜਿਹੜੀ ਆ ਉਹ ਟ੍ਰੈਫਿਕ ਵੀ ਚੱਲਦੀ ਰਹੇ। ਉਹਦੇ ਵਿੱਚ ਲੁਧਿਆਣੇ ਤੋਂ ਜਲੰਧਰ, ਅੰਮ੍ਰਿਤਸਰ ਨੂੰ ਜਿਹੜੇ ਜਾਣ ਵਾਲੇ ਕਾਰਾਂ ਜਿਹੜੀਆਂ ਹੋਣਗੀਆਂ, ਛੋਟੇ ਵਹੀਕਲ ਹੋਣਗੇ, ਉਹਨਾਂ ਨੂੰ ਫਿਲੌਰ ਤੋਂ ਜੰਡਿਆਲਾ ਨਕੋਦਰ ਸਾਈਡ ਤੇ ਲੁਧਿਆਣਾ ਤੋਂ ਜਲੰਧਰ ਜਿਹੜੇ ਜਾ ਰਹੇ ਆ, ਉਹਨਾਂ ਨੂੰ ਗੁਰਾਇਆ, ਰੁੜਕਾ, ਜੰਡਿਆਲਾ, ਜਲੰਧਰ ਕੈਂਟ ਵਾਲੀ ਸਾਈਡ ਦੇ ਉੱਤੋਂ ਹੋ ਕੇ ਨਿਕਲਣਾ ਪਏਗਾ। ਇਸ ਤੋਂ ਇਲਾਵਾ ਜਿਹੜਾ ਇੱਕ ਹੋਰ ਅਸੀਂ ਡਾਈਵਰਜ਼ਨ ਦਿੱਤੀ ਆ, ਉਹ ਦਿੱਤੀ ਆ ਆਪਾਂ ਮੋਲੀ ਟੂ ਹਦੀਆਬਾਦ ਸਾਈਡ ਤੋਂ। ਲੁਧਿਆਣਾ ਤੋਂ ਦਿੱਲੀ ਜਿਹੜੇ ਜਾਣ ਵਾਲੇ ਆ, ਇਹਨੂੰ ਆਪਾਂ ਡਾਈਵਰਜ਼ਨ ਦਿੱਤੀ ਹੈ ਜੀ ਮੇਹਟਾਂ ਬਾਈਪਾਸ ਚੌਂਕ ਤੋਂ ਮੇਹਲੀ ਬਾਈਪਾਸ ਨੂੰ। ਔਰ ਜਲੰਧਰ ਟੂ ਲੁਧਿਆਣਾ ਜਿਹੜੇ ਸਮਾਲ ਵਹੀਕਲਸ ਜਿਹੜੇ ਆ, ਕਾਰਾਂ ਵਗੈਰਾ ਜਿਹੜਾ, ਉਹਨਾਂ ਲਈ ਆਪਣੀ ਡਾਈਵਰਜ਼ਨ ਦਿੱਤੀ ਹੈ ਜੀ ਮੇਹਲੀ ਬਾਈਪਾਸ ਤੋਂ ਬਸਰਾ palace to Khothra road towards urban estate। Nakodar ਤੋਂ ਫਗਵਾੜਾ ਐਂਡ ਹੁਸ਼ਿਆਰਪੁਰ ਜਾਣ ਵਾਲਿਆਂ ਨੂੰ ਹਦੀਆਬਾਦ ਐਲਪੀਯੂ ਚਹੇੜੂ ਵੱਲੋਂ ਜਿਹੜੀ ਆ ਆਪਾਂ ਇਹ ਡਾਈਵਰਜ਼ਨ ਦਿੱਤੀ ਆ। ਆਪਾਂ ਕੋਸ਼ਿਸ਼ ਕਰਾਂਗੇ ਕਿ ਨਿਰਵਿਘਨ ਜਿਹੜੀ ਹੈ ਟ੍ਰੈਫਿਕ ਇਸ ਦੌਰਾਨ ਚਲਦੀ ਰਹੇ ਤੇ ਲੋਕਾਂ ਨੂੰ ਜ਼ਿਆਦਾ ਜਿਹੜੀ ਮੁਸ਼ਕਲ ਦਾ ਸਾਹਮਣਾ ਨਾ ਆਵੇ। ਮੈਂ ਲੋਕਾਂ ਨੂੰ ਵੀ ਸਹਿਯੋਗ ਦੀ ਬੇਨਤੀ ਕਰਾਂਗਾ, ਕਿਉਂਕਿ ਕਾਫੀ ਜ਼ਿਆਦਾ ਜਿਹੜੇ ਵੀ ਵੱਡੇ ਵਹੀਕਲਸ ਆ, ਉਹ ਜਦੋਂ ਗੁਜ਼ਰਦੇ ਆ ਤਾਂ ਥੋੜ੍ਹੀ ਜਿਹੀ ਟ੍ਰੈਫਿਕ ਸਲੋ ਜ਼ਰੂਰ ਹੋ ਜਾਂਦੀ ਆ, ਪਰ ਆਪਾਂ ਜਿਹੜੀ ਟ੍ਰੈਫਿਕ ਆ ਲਗਾਤਾਰ ਨਿਰਵਿਘਨ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।